ਆਪਾਂ ਗੱਲ ਕਰਾਂਗੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਬਾਰੇ। ਤੇ ਭੀਮ ਰਾਓ ਅੰਬੇਡਕਰ ਜੀ ਕੌਣ ਸੀ ਤੇ ਇਹਨਾਂ ਦਾ ਸਾਡੇ ਭਾਰਤ ਦੇ ਸੰਵਿਧਾਨ ਦੇ ਵਿੱਚ ਕੀ ਮੁੱਖ ਤੱਤ ਸੀ, ਉਸ ਬਾਰੇ ਅੱਜ ਆਪਾਂ ਸਾਰੀ ਗੱਲਬਾਤ ਕਰਾਂਗੇ। ਤੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਸਾਡੇ ਸਮਾਜ ਨੂੰ, ਸਾਡੇ ਭਾਰਤ ਨੂੰ ਬਹੁਤ ਵੱਡੀ ਦੇਣ ਹੈ। ਇਹਨਾਂ ਨੇ ਭਾਰਤ ਦਾ ਸੰਵਿਧਾਨ ਲਿਖ ਕੇ ਸਾਨੂੰ ਇੱਕ ਬਰਾਬਰ ਦਾ ਅਧਿਕਾਰ ਦਿੱਤਾ ਅਤੇ ਇੱਕ ਸਮਾਨ ਅਵਸਥਾ ਦੇ ਵਿੱਚ ਸਾਨੂੰ ਖੜ੍ਹਾ ਕਰਤਾ। ਜਿੱਥੇ ਸਾਡੇ ਲੋਕਾਂ ਵਿੱਚ ਬੜੀ ਅਸਮਾਨਤਾ ਸੀ ਅਤੇ ਸਾਨੂੰ ਬਰਾਬਰ ਦੇ ਅਧਿਕਾਰ ਨਹੀਂ ਮਿਲਦੇ ਸੀ, ਅਤੇ ਬਾਬਾ ਸਾਹਿਬ ਨੇ ਇੱਕ ਇਸ ਤਰ੍ਹਾਂ ਦਾ ਸਿਸਟਮ ਲਿਆਂਦਾ, ਭਾਰਤ ਦੇ ਸੰਵਿਧਾਨ ਨੂੰ ਸਮਰਪਿਤ ਕੀਤਾ, ਜਿਸ ਤੋਂ ਬਾਅਦ ਹਰ ਵਰਗ ਦੇ ਲੋਕ, ਹਰ ਤਰ੍ਹਾਂ ਦੇ ਲੋਕਾਂ ਵਿੱਚ ਸਮਾਨਤਾ, ਇਕਸਾਰ ਦੀ ਭਾਵਨਾ ਆਈ ਅਤੇ ਲੋਕਾਂ ਨੇ ਇਕਜੁੱਟ ਹੋ ਕੇ ਮਿਲ ਕੇ ਰਹਿਣਾ ਸਿੱਖਿਆ ਅਤੇ ਸੰਘਰਸ਼ ਕਰਨਾ ਵੀ ਸਿੱਖ ਲਿਆ। ਬਾਬਾ ਸਾਹਿਬ ਦੀ ਇਸ ਸਮਾਜ ਨੂੰ ਬਹੁਤ ਵਡਮੁੱਲੀ ਦੇਣ ਹੈ ਅਤੇ ਜਿਹਦੇ ਕਰਕੇ ਅੱਜ ਅਸੀਂ ਵੱਡੇ ਵੱਡੇ ਅਹੁਦਿਆਂ 'ਤੇ ਬੈਠੇ ਹਾਂ, ਵੱਡੀਆਂ ਵੱਡੀਆਂ ਨੌਕਰੀਆਂ 'ਤੇ ਸਥਾਪਿਤ ਹੋਏ ਬੈਠੇ ਹਾਂ। ਅਤੇ ਅੱਜ ਉਹਨਾਂ ਦੇ ਜੀਵਨ ਬਾਰੇ ਅਸੀਂ ਥੋੜ੍ਹਾ ਜਿਹਾ ਪੜ੍ਹਾਂਗੇ ਕਿ ਬਾਬਾ ਭੀਮ ਰਾਓ ਅੰਬੇਡਕਰ ਜੀ ਕੌਣ ਸੀ, ਬਾਬਾ ਸਾਹਿਬ ਕੌਣ ਸੀ, ਇੱਕੋ ਹੀ ਨਾਮ ਆ ਉਹਨਾਂ ਦਾ, ਭੀਮ ਰਾਓ ਜੀ ਵੀ ਕਹਿ ਲੈਂਦੇ ਹਾਂ, ਕੌਣ ਸੀ ਅਤੇ ਉਹਨਾਂ ਨੇ ਕੀ ਕੀਤਾ ਅਤੇ ਸਾਡੇ ਸਮਾਜ ਨੂੰ ਕੀ ਦਿੱਤਾ, ਜਿਹਦੇ ਕਰਕੇ ਅਸੀਂ ਅੱਜ ਇੱਥੇ ਸਮਰਪਿਤ ਹੋ ਰਹੇ ਹਾਂ ਜਾਂ ਲੋਕਾਂ ਸਾਹਮਣੇ ਸਮਰਪਿਤ ਹੋ ਰਹੇ ਹਾਂ। ਆਪਾਂ ਗੱਲ ਕਰਦੇ ਹਾਂ ਡਾਕਟਰ ਭੀਮ ਰਾਓ ਰਾਮਜੀ ਅੰਬੇਦਕਰ ਭਾਰਤ ਦੇ ਮਹਾਨ ਸਮਾਜ ਸੁਧਾਰਕ ਸੀ ਅਤੇ ਉਹਨਾਂ ਨੇ ਕਾਨੂੰਨ ਵਿਦਵਾਨ, ਅਰਥ ਸ਼ਾਸਤਰੀ ਅਤੇ ਭਾਰਤੀ ਸੰਵਿਧਾਨ ਦੇ ਨਿਰਮਾਤਾ ਵੀ ਸਨ। ਉਹਨਾਂ ਨੂੰ ਪਿਆਰ ਸਤਿਕਾਰ ਨਾਲ ਲੋਕ ਬਾਬਾ ਸਾਹਿਬ ਅੰਬੇਦਕਰ ਜੀ ਕਹਿੰਦੇ ਸੀ। ਅਤੇ ਹੁਣ ਜਿਸ ਸੰਦਰਭ ਦੇ ਵਿੱਚ ਆਪਣੀ ਵੀਡੀਓ ਕਿ ਅੰਬੇਦਕਰ ਜੀ ਹੈ ਕੌਣ ਸੀ, ਤਾਂ ਸਾਨੂੰ ਪਤਾ ਹੋਣਾ ਚਾਹੀਦਾ ਕਿ ਬਾਬਾ ਸਾਹਿਬ ਅੰਬੇਦਕਰ ਜੀ ਉਹ ਮਹਾਨ ਸ਼ਖਸੀਅਤ ਸਨ ਜਿਨ੍ਹਾਂ ਨੇ ਭਾਰਤ ਵਿੱਚ ਸਮਾਨਤਾ, ਅਧਿਕਾਰਾਂ, ਸਿੱਖਿਆ, ਅਨਿਆਏ ਅਤੇ ਜਾਤ ਪਾਤ ਦੇ ਖਿਲਾਫ ਲੜਾਈ ਲਈ ਜੀਵਨ ਭਰ ਸੰਘਰਸ਼ ਕੀਤਾ। ਅਤੇ ਉਹਨਾਂ ਦੇ ਜਿਹੜੇ ਮੁੱਖ ਪਹਿਚਾਣ ਸੀ, ਇੱਕ ਤਾਂ ਉਹ ਭਾਰਤ ਦੇ ਸੰਵਿਧਾਨ ਦੇ ਰਚਣਹਾਰੇ ਸੀ, ਦੂਜਾ ਭਾਰਤ ਦੇ ਪਹਿਲੇ ਕਾਨੂੰਨ ਮੰਤਰੀ ਵੀ ਸੀ, ਦਲਿਤ ਅਤੇ ਪੀੜਤ ਵਰਗ ਦੇ ਮਸੀਹਾ ਵੀ ਸੀ, ਸਮਾਜਿਕ ਇਨਕਲਾਬੀ ਅਤੇ ਮਨਵਾਦੀ ਸੀ, ਉੱਚ ਕੋਟੀ ਦੇ ਵਿਦਵਾਨ ਵੀ ਸੀ। ਉਹਨਾਂ ਦੀ ਡਿਗਰੀਆਂ PhD, DSc, ਇਸ ਤੋਂ ਇਲਾਵਾ ਹੋਰ ਵੀ ਕਈ ਉਹਨਾਂ ਦੀਆਂ ਡਿਗਰੀਆਂ ਕੀਤੀਆਂ ਹੋਈਆਂ ਸਨ। ਅਤੇ ਬਾਬਾ ਸਾਹਿਬ ਤੇ ਉਹਨਾਂ ਦੀਆਂ ਪ੍ਰਮੁੱਖ ਉਪਲਬਧੀਆਂ ਸਨ, ਭਾਰਤ ਦੇ ਸੰਵਿਧਾਨ ਉਹਨਾਂ ਨੇ ਲਿਖਿਆ, ਜਿਸ ਸੰਵਿਧਾਨ ਦੇ ਅੰਦਰ ਸਮਾਨਤਾ ਦੇ ਸਾਰੇ ਅਧਿਕਾਰ ਦਿੱਤੇ ਗਏ।
ਦਲਿਤਾਂ ਲਈ ਸਮਾਜਿਕ ਨਿਆਂ ਦੀ ਲੜਾਈ ਲੜੀ ਗਈ। ਮਹਿਲਾਵਾਂ ਦੇ ਹੱਕਾਂ ਲਈ ਕਾਨੂੰਨੀ ਸੁਧਾਰ ਕੀਤੇ ਗਏ। ਬੁੱਧ ਧਰਮ ਅਪਣਾ ਕੇ ਅਹਿੰਸਾ ਤੇ ਉਹਨਾਂ ਨੇ ਬੁੱਧ ਧਰਮ ਅਪਣਾ ਕੇ ਅਹਿੰਸਾ ਤੇ ਮਨੁੱਖਤਾ ਦਾ ਰਾਹ, ਅਹਿੰਸਾ ਨੂੰ ਮਨੁੱਖਤਾ ਦਾ ਰਾਹ ਦੱਸਿਆ। ਤੇ ਉਹਨਾਂ ਦਾ ਜਿਹੜਾ ਮੈਸੇਜ ਸੀ ਲੋਕਾਂ ਲਈ, ਉਹਨਾਂ ਨੇ ਕਿਹਾ ਸਿੱਖੋ, ਸੰਗਠਿਤ ਹੋਵੋ, ਸੰਘਰਸ਼ ਕਰੋ। ਕਿ ਸਾਨੂੰ ਸਿੱਖਣਾ ਚਾਹੀਦਾ, ਸੰਘਰਸ਼ ਕਰਨਾ ਚਾਹੀਦਾ, ਇਕਜੁੱਟ ਰਹਿਣਾ ਚਾਹੀਦਾ। ਹਾਂਜੀ ਜਸਪ੍ਰੀਤ ਸਿੰਘ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਾਡੇ ਲਾਈਵ ਤੇ ਆਏ। ਤੇ ਉਹਨਾਂ ਨੇ ਕਿਹਾ ਸਿੱਖੋ, ਸੰਗਠਿਤ ਹੋਵੋ, ਇੱਕ ਹੋਵੋ, ਸੰਘਰਸ਼ ਕਰੋ, ਕਿਉਂਕਿ ਜਦੋਂ ਅਸੀਂ ਸੰਘਰਸ਼ ਕਰਦੇ ਹਾਂ ਤਾਂ ਹੀ ਅਸੀਂ ਆਪਣੇ ਹੱਕਾਂ ਦੀ ਮੰਗ ਕਰ ਸਕਦੇ ਹਾਂ। ਫਿਰ ਜਾਤ ਪਾਤ ਦੇ ਭੇਦ ਕੀਤੇ ਖਤਮ ਕੀਤੇ ਬਿਨਾਂ ਅਸਲੀ ਆਜ਼ਾਦੀ ਨਹੀਂ। ਉਹਨਾਂ ਨੇ ਕਿਹਾ ਵੀ ਜਿੰਨਾ ਚਿਰ ਅਸੀਂ ਜਾਤਾਂ ਪਾਤਾਂ ਦੇ ਵਿੱਚ ਫਸੇ ਰਹਾਂਗੇ ਨਾ, ਤਾਂ ਸਾਨੂੰ ਅਸਲੀ ਆਜ਼ਾਦੀ ਨਹੀਂ ਮਿਲ ਸਕਦੀ। ਅਗਰ ਅਸੀਂ ਸੰਘਰਸ਼ ਲੜਨਾ ਜਾਂ ਕਿਸੇ ਚੀਜ਼ ਨੂੰ ਪਾਉਣਾ ਜਾਂ ਫਿਰ ਅਸੀਂ ਆਪਣੀ ਵਿੱਦਿਅਕ ਅਦਾਰੇ ਨੂੰ ਉੱਚਾ ਚੱਕਣਾ ਜਾਂ ਫਿਰ ਅਸੀਂ ਨੌਕਰੀਆਂ 'ਤੇ ਸਥਾਪਿਤ ਹੋਣਾ, ਤਾਂ ਸਾਨੂੰ ਇਹ ਜਿਹੜੀ ਜਾਤ ਪਾਤ ਆ ਇਹਨੂੰ ਖਤਮ ਕਰਨਾ ਪੈਣਾ। ਜਾਤ ਪਾਤ ਖਤਮ ਹੋਊਗੀ ਤਾਂ ਸਾਡੇ ਵਿੱਚ ਇੱਕ ਵਧੀਆ ਇਨਸਾਨ ਨਿਕਲੂਗਾ, ਕਿਉਂਕਿ ਅਗਰ ਅਸੀਂ ਵੀ ਜਾਤਾਂ ਪਾਤਾਂ ਦੇ ਵਿੱਚ ਫਸੇ ਰਹਿ ਗਏ ਤਾਂ ਅਸੀਂ ਨਿਆਂ ਨਹੀਂ ਕਰ ਸਕਦੇ, ਅਸੀਂ ਇੱਕ ਨਹੀਂ ਹੋ ਸਕਦੇ। ਕਿਉਂਕਿ ਜ਼ਰੂਰੀ ਨਹੀਂ ਕਿ ਹਰ ਧਰਮ ਹਰ ਵਰਗ ਦੇ ਵਿੱਚ ਲੋਕ ਇੱਕੋ ਜਿਹਾ ਸੋਚਣ, ਪਰ ਤੁਸੀਂ ਅਗਰ ਇਹ ਸੋਚ ਰੱਖਦੇ ਹੋ ਤਾਂ ਤੁਹਾਨੂੰ ਉਸ ਤਰ੍ਹਾਂ ਦਾ ਸੋਚਣਾ ਪੈਣਾ, ਫਿਰ ਤੁਸੀਂ ਜਾ ਕੇ ਇੱਕ ਵਧੀਆ ਸਮਾਜ ਸੁਧਾਰਕ ਬਣ ਸਕਦੇ ਹੋ। ਅਤੇ ਬਾਕੀ ਆਪਾਂ ਵੀਡੀਓ ਜ਼ਿਆਦਾ ਲੰਬੀ ਨਹੀਂ ਕਰਦੇ, ਅਤੇ ਇਹੀ ਹੈ ਕਿ ਬਾਬਾ ਸਾਹਿਬ ਅੰਬੇਦਕਰ ਜੀ ਦਾ ਜੋ ਸੰਵਿਧਾਨ ਲਿਖਿਆ ਗਿਆ ਉਹ ਆਪਾਂ ਹੁਣ ਤੁਹਾਡੇ ਸਾਹਮਣੇ ਲਾਈਵ ਆਇਆ ਕਰਾਂਗੇ ਅਤੇ ਉਸ ਸੰਵਿਧਾਨ ਨੂੰ ਪੜ੍ਹਿਆ ਕਰਾਂਗੇ। ਉਸ ਸੰਵਿਧਾਨ ਦੇ ਵਿੱਚ ਕੀ ਲਿਖਿਆ ਅਤੇ ਬਾਬਾ ਸਾਹਿਬ ਨੇ ਸਮਾਜ ਨੂੰ ਕੀ ਦਿੱਤਾ, ਉਹ ਸਾਰੀਆਂ ਚੀਜ਼ਾਂ ਆਪਾਂ ਤੁਹਾਨੂੰ ਸਮਰਪਿਤ ਕਰਾਂਗੇ। ਸੋ ਵੀਡੀਓ ਕਿਵੇਂ ਦੀ ਲੱਗੀ, ਵੀਡੀਓ ਦੇ ਵਿੱਚ ਆਪਣੇ ਕਮੈਂਟ ਬਾਕਸ 'ਚ ਜ਼ਰੂਰ ਸਾਂਝੇ ਕਰਿਓ। ਅਤੇ ਇੱਕ ਮੈਂ ਬੇਨਤੀ ਇੱਥੇ ਇਹ ਵੀ ਕਰੂੰਗਾ ਕਿ ਜਿਹੜਾ ਭਾਰਤ ਦਾ ਸੰਵਿਧਾਨ ਹੈ, ਇਹ ਭਾਰਤ ਦੇ ਲੋਕਾਂ ਦਾ ਸੰਵਿਧਾਨ ਹੈ, ਇਹ ਕਿਸੇ ਜਾਤੀ, ਕਿਸੇ ਵਰਗ, ਕਿਸੇ ਧਰਮ ਦਾ ਨਹੀਂ, ਇਹ ਸਾਰਿਆਂ ਦਾ ਸੰਵਿਧਾਨ ਹੈ। ਇਹਦੇ ਵਿੱਚ ਹਰ ਇੱਕ ਨੂੰ ਸਮਾਨਤਾ ਦਿੱਤੀ ਗਈ ਹੈ। ਤੁਹਾਡੇ ਮੁੱਢਲੇ ਹੱਕਾਂ ਦੀ ਲੜਾਈ ਜੋ ਬਾਬਾ ਸਾਹਿਬ ਜੀ ਪਹਿਲੇ ਭਾਰਤ ਦੇ ਸੰਵਿਧਾਨ ਦੇ ਵਿੱਚ ਦਰਜ ਕਰ ਗਏ ਨੇ ਕਿ ਤੁਹਾਡੀਆਂ ਮੁੱਢਲੀਆਂ ਲੋੜਾਂ ਕੀ ਨੇ, ਤੁਹਾਨੂੰ ਕੀ ਚਾਹੀਦਾ ਅਤੇ ਤੁਸੀਂ ਕਿੰਨਾ ਹੱਕਾਂ ਦੀ ਮੰਗ ਕਰ ਸਕਦੇ ਹੋ ਇਹ ਸਰਕਾਰਾਂ ਅੱਗੇ। ਸੋ ਜਿਹੜੇ ਧਰਨੇ ਵੀ, ਪ੍ਰੋਟੈਸਟ ਵੀ ਹੋ ਰਹੇ ਨੇ, ਇਹ ਵੀ ਭਾਰਤ ਦੇ ਸੰਵਿਧਾਨ ਦੇ ਵਿੱਚੋਂ ਹੀ ਹੋ ਰਹੇ ਨੇ, ਕਿਉਂਕਿ ਜੇ ਉਹ ਉਹਨਾਂ ਦੇ ਅਧਿਕਾਰ ਲਿਖੇ, ਹੱਕ ਲਿਖੇ, ਤਾਂ ਹੀ ਅੱਜ ਇਹ ਧਰਨੇ ਲੱਗ ਰਹੇ ਨੇ ਜਿਨ੍ਹਾਂ ਨੂੰ ਪੂਰਨ ਰੂਪ ਵਿੱਚ ਸੁਤੰਤਰਤਾ ਦਿੱਤੀ ਗਈ ਹੈ। ਸੋ ਵੀਡੀਓ ਦੇ ਬਾਰੇ ਵਿਚਾਰ ਜ਼ਰੂਰ ਸਾਂਝੇ ਕਰਿਓ। ਸਤਿ ਸ਼੍ਰੀ ਅਕਾਲ।